ਓਹੋ।
ਲੈ ਫੜ ਪਾਣੀ।
ਕੀ ਹੋ ਗਿਆ ਨੀ ਮਾਂ?
ਲੈ।
ਸਾਰਾ ਮੂੰਹ ਆਉਂਦਾ ਮੂੰਹ। ਸਮਾਰ ਕੇ ਸਮਾਰ।
ਬਣਾਈ ਜਾਨੀ ਆ, ਖੜਤਾ ਜਾ ਮਾਂ।
ਚੰਗਾ ਚੰਗਾ, ਸਮਾਰ ਕੇ।
ਇਹ ਲੈ।
ਬਣ ਗਈ, ਬਣ ਗਈ, ਸਾਰੀ ਬਣ ਗਈ। ਚੱਲ ਚੱਲ, ਆ ਜਾ ਆ ਜਾ, ਪਤਾ ਨਾ ਲੱਗ ਜੇ ਉਹਨੂੰ, ਆ ਜੂਗੀ ਬਾਰੇ। ਆ ਜਾ ਆ ਜਾ, ਆ ਜਾ। ਭੱਜ ਭੱਜ ਭੱਜ। ਹਾਏ ਹਾਏ, ਦਮ ਚੜ ਗਿਆ। ਦੇਖ ਭਲਾ ਚੱਜ ਨਾਲ ਬਣੀ ਵੀ ਆ।
ਬਣ ਗਈ ਨੀ ਮਾਂ, ਸਾਰੀ ਬਣ ਗਈ।
ਹੁਣ ਆਇਆ ਊਠ ਪਹਾੜ ਥੱਲੇ, ਹੁਣ ਲੱਗੂ ਪਤਾ।
ਨੀ ਮਾਂ, ਵੀਡੀਓ ਤਾਂ ਆਪਾਂ ਬਣਾ ਲਈ, ਵੀਰਾ ਯਕੀਨ ਕਰੂਗਾ ਵੀ ਕਿ ਨਹੀਂ ਕਰੂਗਾ?
ਲੈ, ਜਦੋਂ ਆ ਦਿਖਾਤਾ ਨਮੂਨਾ, ਫਿਰ ਕਿਵੇਂ ਨਾ ਯਕੀਨ ਕਰੇ? ਹੰਕਾਰ ਤਾਂ ਇਹਦਾ ਇਹੀ ਤੋੜਨਾ ਤੀਵੀਂ ਦਾ। ਇਹਨੂੰ ਆਏ ਆ ਵੀ ਮੈਂ ਉਹਦੀ ਪਸੰਦ ਆ, ਮੈਨੂੰ ਕਿਤੇ ਕੁਛ ਕਹਿੰਦਾ ਹੀ ਨਹੀਂ। ਤੂੰ ਆਹ ਜਾਲ ਪਾਇਆ ਨਾ ਜਿਹੜਾ ਆਪਾਂ, ਇਹ ਜਾਲ ਚੋਂ ਇਹ ਨਿਕਲ ਨਹੀਂ ਸਕਦੀ।
ਨੀ ਮਾਂ, ਮੈਂ ਤਾਂ ਤਾਂ ਕਹਿਨੀ ਆ, ਵੀਰੇ ਦੀ ਲਵ ਮੈਰਿਜ ਆ ਨਾ, ਉਹਨੂੰ ਤੇ ਜ਼ਿਆਦਾ ਯਕੀਨ ਆ।
ਨਹੀਂ, ਉਹੀ ਲਾ ਮਰ ਲਾ ਕੀ ਕਹਿੰਦੇ ਉਹਨੇ, ਲਾ ਮਰੀਜ਼, ਕੀ ਕੀ ਕਿਹਾ ਸੀ?
ਨਹੀਂ, ਮਰੀਜ਼ ਨੀ ਮਾਂ, ਲਵ ਮੈਰਿਜ।
ਚੱਲ, ਕੁਛ ਵੀ ਆ।
ਮੈਰਿਜ, ਵਿਆਹ ਵਿਆਹ।
ਉਹੀ, ਉਹੀ।
ਪਿਆਰ ਵਿਆਹ, ਹਾਂ।
ਉਹੀ ਉਹੀ, ਤੇ ਇਹੀ ਤਾਂ ਇਹਦੇ ਧੌਣ ਚੋਂ ਕਿੱਲਾ ਕੱਢਣਾ
ਨੀ ਮਾਂ, ਜੇ ਨਾ ਯਕੀਨ ਕਰਿਆ ਨਾ ਤਾਂ ਤੇਰਾ ਫੋਨ ਜਾਂ ਭੰਨ ਦੂੰਗੀ।
ਉਹ ਤੇਰਾ ਫੋਨ ਭੰਨ ਦੂੰ। ਯਕੀਨ ਤਾਂ ਆਪੇ ਵੀਡੀਓ ਕਰਾਊਗੀ ਪੁੱਤ। ਨਾਲੇ ਹੁਣ ਤਾਂ ਨਾ ਤੂੰ ਐਂ ਦੇਖੀ, ਜੇ ਇਹਦੇ ਨਾ ਜੁੰਡਿਆਂ ਚ ਪਵਾਈਆਂ, ਇਹ ਕੀ ਜਾਣੂ।
ਹੋਰ ਨੀ ਮਾਂ, ਜਦੋਂ ਤੱਕ ਇਹਦੇ ਦੋ ਚਾਰ ਚਪੇੜਾਂ ਨਾ ਪੈਣ ਨਾ, ਉਦੋਂ ਤੱਕ ਸਵਾਦ ਨਹੀਂ ਆਉਂਦਾ।
ਹੁਣ ਦੇਖਦੀ ਆਂ ਤੂੰ ਕਿਵੇਂ ਬਚੇਂਗੀ। ਤੂੰ ਮੈਨੂੰ ਜਾਣਦੀ ਨਹੀਂ ਮੈਂ ਕੀ ਚੀਜ਼ ਆ। ਤੂੰ ਫਿਰਦੀ ਆਂ ਭੁੱਲੀ ਇਹ ਗੱਲਾਂ। ਤੂੰ ਲਵ ਮੈਰਿਜ ਕੀ ਕਰਾਈ ਹੈ ਨਾ, ਤੇਰੀ ਤਾਂ ਰੇਲ ਬਣਾ ਦੂੰ ਰੇਲ ਮੈਂ। ਤੂੰ ਤਾਂ ਐਂ ਜਾਵੇਂਗੀ ਪਰਛਾਵੇਂ ਪਰਛਾਵੇਂ ਭੱਜੀ। ਇਹ ਚੌਲਾਂ 'ਚ ਨੂਣ ਨਹੀਂ, ਤੇਰੀ ਜ਼ਿੰਦਗੀ 'ਚ ਨੂਣ ਪੈ ਗਿਆ। ਹੁਣ ਦੇਖੀ, ਜੇ ਪੱਥਰ ਵਾਂਗੂ ਨਾ ਖੁਰੀ ਨਾ, ਤਾਂ ਮੈਨੂੰ ਸੱਸ ਕਿਵੇਂ ਸਮਝੇਗੀ ਤੂੰ? ਜਦੋਂ ਲਾਊਗਾ ਤੇਰੇ ਚਪੇੜਾਂ ਨਾ, ਆਏ ਹਾਏ, ਨਜ਼ਾਰਾ ਆ ਜੂ ਦੇਖਣ ਦਾ।
ਟੂਹੀ ਚ ਪਤਾ ਨਹੀਂ ਕੀ ਹੋ ਗਿਆ ਕੀ ਨਾ।
ਕੀ ਹੋਇਆ? ਆ ਲੋ, ਖੜੇ ਹੋ, ਚੌਲ ਖਾ ਲਓ।
ਚੌਲ ਨੇ ਕੁਛ ਨਹੀਂ ਹੋਣਾ ਤਾਂ ਕੀ ਹੈ, ਇੱਕ ਤਾਂ ਨਾ ਟੂਹੀ ਦੁਖਣੋਂ ਨਹੀਂ ਹਟਦੀ ਹੈਗੀ, ਇੱਥੋਂ ਜੇ ਦੁਖੀ ਜਾਂਦੀ ਆ, ਪਤਾ ਨਹੀਂ ਕੀ ਹੋ ਰਿਹਾ।
ਤੱਤੇ ਨੇ, ਨੀਚੇ ਰੱਖ ਲਓ। ਫਿਰ ਤੁਸੀਂ ਦਵਾਈ ਦੂਈ ਲੈ ਲੈਂਦੇ ਕਿੱਧਰੋਂ ਦਿਖਾ ਕੇ।
ਉਹ ਡਾਕਟਰ ਤੇ ਜਾਣਾ, ਉਹ ਚੇਪੀ ਜਾਂ ਲਾ ਆਂਦਾ, ਦੱਸ ਮੈਂ ਕੀ ਕਰਾਂ ਫਿਰ? ਬੰਦਾ ਕਿੱਧਰ ਜਾਊ?
ਫਿਰ ਹੁਣ ਕੋਈ ਹੱਲ ਤਾਂ ਕਰਨਾ ਪਊ ਜਦੋਂ ਠੀਕ ਹੀ ਨਹੀਂ ਹੁੰਦੀ ਢੂਈ।
ਮੈਂ ਐਕਸਰੇ ਉਕਸਰੇ ਜੇ ਕਹਿੰਦਾ ਸੀ, ਕਹਿੰਦਾ ਐਕਸਰੇ ਕਰਾ ਕੇ ਲੈ ਜਿਓ, ਐਂ ਜੇ ਕਰਦਾ ਸੀ।
ਕੀ ਹੋ ਗਿਆ? ਆ ਪਾਣੀ ਲੈ ਲਓ। ਕੀ ਹੋਇਆ ਤੁਹਾਨੂੰ?
ਹਾਂ,
ਦੱਸ ਵੀ ਦੋ ਹੋਇਆ ਕੀ ਸੀ ਇੱਕਦਮ?
ਕਿਹਨੇ ਬਣਾਏ ਨੇ ਚੌਲ ਇਹ?
ਕਿਹਨੇ ਬਣਾਣੇ ਨੇ, ਮੈਂ ਹੀ ਬਣਾਏ ਸੀ।
ਹੋ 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 ਹੋ, ਜ਼ਹਿਰੇ ਪਾਂ ਦੀ ਦਾ ਵਿੱਚ, ਜ਼ਹਿਰੇ ਪਾਂ ਦੀ। ਨੂਣ ਇੰਨਾ ਜ਼ਿਆਦਾ ਪਾ ਰੱਖਿਆ, ਬੋਰੀ ਨੂਣ ਦੀ ਪਾਤੀ ਮੈਨੂੰ ਲੱਗਦਾ, ਇਹਦਾ ਖਾਰੇ ਹੋਏ ਪਏ ਨੇ ਜਮੀ।
ਐਵੇਂ ਕਿਵੇਂ ਨੂਣ ਜ਼ਿਆਦਾ ਹੋ ਸਕਦਾ? ਰੋਜ਼ ਦੀ ਤਰ੍ਹਾਂ ਤਾਂ ਮੈਂ ਨਮਕ ਮਿਰਚ ਪਾਇਆ ਇਹਦੇ 'ਚ।
ਨਮਕ ਮਿਰਚ ਪਾਇਆ ਤਾਂ ਰੋਜ਼ ਦੀ ਤਰ੍ਹਾਂ।
ਕੀ ਹੋ ਗਿਆ ਪੁੱਤ, ਬੱਤ ਜੇ ਲਈ ਜਾਂਦਾ?
ਉਹ ਮਾਂ ਕੀ ਹੋਣਾ ਹੈ?
ਹਾਂ,
ਹੈ ਆ ਦੇਖ, ਆ ਖਾ ਕੇ ਦੇਖੀ, ਚੌਲ ਖਾ ਕੇ ਦੇਖ ਲੈ, ਲੈ ਖਾ ਕੇ ਦੇਖ ਲੈ, ਆ ਜਾ ਖਾ ਕੇ ਦੇਖ,
ਕੀ ਹੋ ਗਿਆ?
ਚਾਹ ਤਾਂ ਵਧੀਆ ਦਿੰਦੇ ਨੇ, ਬਣੇ ਹੋਏ ਰਿੱਝੇ ਹੋਏ ਵਧੀਆ।
ਆ ਚੌਲ ਖਾ ਕੇ ਦੇਖ, ਬਣੇ ਹੋਏ ਦਿੰਦੇ ਨੇ ਵਧੀਆ।
ਹੂੰ ਹੂੰ ਓਹੋ,
ਲੈ ਫੜ ਪਾਣੀ ਲੈ।
ਕੀ ਹੋ ਗਿਆ ਨੀ ਮਾਂ?
ਸੱਚੀ ਨੂਣ ਜ਼ਿਆਦਾ ਪੈ ਰਿਹਾ?
ਉਹ ਜ਼ਹਿਰ ਬਣਾ ਰੱਖੀ ਆ ਜ਼ਹਿਰ।
ਖਾਰੇ।
ਮੰਮੀ, ਮੈਂ ਰੋਜ਼ ਦੀ ਤਰ੍ਹਾਂ ਪਾਇਆ ਨੂਣ ਇਹਦੇ 'ਚ।
ਨੀ ਭਾਬੀ, ਧਿਆਨ ਨਾਲ ਕਰ ਲਿਆ ਕਰ ਕੰਮ
ਚਲੋ ਮਾੜਾ
ਹੈ ਤਾਂ ਦਾਣੀ ਦੋ ਪਾਈ ਤੀ ਚੌਲਾਂ ਦੇ ਮੈਂ ਮੂੰਹ 'ਚ, ਚਮਚਾ ਭਰ ਕੇ ਪਾ ਲੈਂਦੀ, ਪਤਾ ਨਹੀਂ ਕੀ ਬਣਦਾ।
ਐਵੇਂ।
ਥੋੜਾ ਬਹੁਤਾ ਪੈ ਗਿਆ ਹੋਊ ਜ਼ਿਆਦਾ, ਐਡੀ ਕਿੱਡੀ ਕੁ ਗੱਲ ਹੋ ਗਈ।
ਓ ਯਾਰ ਥੋੜਾ ਪੈ ਗਿਆ ਯਾਰ, ਹੁਣ ਪਾਗਲ ਆ ਮੈਂ? ਥੋੜਾ ਹੁੰਦਾ ਮੈਂ ਤੈਨੂੰ ਕਹਿੰਦੀ ਨਹੀਂ ਤੀ। ਕੀ ਹੋ ਰਿਹਾ, ਤੂੰ ਸਿਆਣੀ ਬਿਆਣੀ ਹੈ, ਕੀ ਕਰੀ ਜਾਂਦੀ ਹੈ? ਤੇਰਾ ਧਿਆਨ ਕਿੱਥੇ ਹੁੰਦਾ ਹੈ?
ਇਹਦਾ ਧਿਆਨ ਤਾਂ ਕੋਈ ਕੰਮ 'ਚ ਨਹੀਂ, ਕੱਲੇ ਮੋਬਾਈਲ 'ਚ ਧਿਆਨ ਹੈ। ਉਹ ਇਹਨੂੰ ਥੋੜਾ ਦਿਖਾ ਦੋ ਬਾਹਲਾ, ਮਾੜੀ ਜੀ ਮੈਂ ਉਰੇ ਪਰੇ ਹੋਈ ਨਹੀਂ ਤੇ ਫੋਨ ਤੇ ਬੈਠੀ।
ਕੀ ਸੁਣੀ ਜਾਨਾ ਮੈਂ ਇਹ?
ਮੈਂ ਕੰਮ ਨਿਬੇੜ ਕੇ ਫੇਰ ਹੀ ਫੋਨ ਤੇ ਬੈਠਦੀ ਹਾਂ, ਉਹ ਵੀ ਕੰਮ ਦੀ ਚੀਜ਼। ਮੈਂ ਤਾਂ ਧਿਆਨ ਨਾਲ ਹੀ ਬਣਾਇਆ ਇਹ ਚੌਲ।
ਜੇ ਧਿਆਨ ਨਾ ਬਣੇ ਹੁੰਦੇ ਪੁੱਤ, ਫੇਰ ਨੂਣ ਮਿਰਚ ਸਹੀ ਨਾ ਹੁੰਦਾ।
ਆਪਦੇ ਆਪ ਤਾਂ ਪੈ ਨਹੀਂ ਗਿਆ ਨੂਣ, ਐਂ ਕਿਵੇਂ ਪੈ ਜੂ ਭਲਾ? ਤੈਂ ਬਣਾਏ ਨੇ, ਹੋਰ ਕਿਸੇ ਨੇ ਬਣਾਏ ਨਹੀਂ ਹੈਗੇ।
ਚਲੋ ਠੀਕ ਹੈ, ਹੋ ਗਈ ਹੋਣੀ ਗਲਤੀ ਮੈਂ ਹੋਰ।
ਗਲਤ ਇਹ ਕੀ ਗੱਲ ਹੋਈ ਹੋਊਗੀ ਹੋਣੀ ਗਲਤੀ, ਚਲੋ ਠੀਕ ਹੈ।
ਵੇ ਆ ਤਾਂ ਸ਼ੁਕਰ ਹੈ ਤੈਂ ਖਾ ਲੈ ਮੈਥੋਂ ਪਹਿਲਾਂ, ਜੇ ਕਿਤੇ ਮੈਂ ਬੋਲਦੀ ਵੀ ਨੂਣ ਵੱਧ ਪਾਇਆ ਤੇਰੀ ਬਹੂ ਨੇ, ਫਿਰ ਤੈਨੂੰ ਤਾਂ ਐਂ ਲੱਗਣਾ ਸੀ ਵੀ ਮਾਂ ਤਾਂ ਜਾਣ ਕੇ ਭੌਂਕਦੀ ਆ।
ਮੰਮੀ, ਕਿਉਂ ਇਲਜ਼ਾਮ ਲਾਈ ਜਾਂਦੇ ਹੋ? ਰੋਜ਼ ਮੈਂ ਹੀ ਦਾਲ ਰੋਟੀ ਬਣਾਉਣੀ ਆ ਘਰ 'ਚ, ਅੱਜ ਤੱਕ ਤਾਂ ਕਦੇ ਨੂਣ ਜ਼ਿਆਦਾ ਪਿਆ ਨਹੀਂ।
ਲੈ ਦਿਖਾਵਾਂ ਖਵਾ ਕੇ ਫਿਰ ਤੈਨੂੰ ਹੈ।
ਭੈਣੇ, ਮੇਰੀ ਮਾਂ ਨੂੰ ਨਾ ਮਾੜਾ ਬੋਲ।
ਮੈਂ ਕਹਿੰਦੀ ਆ ਵੀ ਚੱਲ ਕਾਹਨੂੰ ਕਾਹਨੂੰ।
ਉਹ ਚੱਲ ਮਾਂ ਕਾਹਨੂੰ, ਚੱਲ ਕੋਈ ਨਾ, ਇਹਦੀ ਵੀ ਗੱਲ ਸਹੀ ਹੋਣੀ, ਕਈ ਗੱਲ ਪੈ ਜਾਂਦਾ ਗਲਤੀ ਨਾਲ, ਕਈ ਗੱਲ ਹੋ ਗਿਆ ਹੋਣਾ।
ਵੀਰੇ, ਇਹਨੂੰ ਪੁੱਛ ਕੱਲ ਮੇਰੀ ਅਲਮਾਰੀ ਕੋਲ ਕੀ ਕਰਦੀ ਸੀ?
ਹੈ
ਮੇਰੀ ਅਲਮਾਰੀ ਕੋਲ ਖੜੀ ਕੀ ਕਰਦੀ ਸੀ? ਅਲਮਾਰੀ ਖੋਲੀ ਖੜੀ ਸੀ ਮੇਰੀ, ਪੁੱਛ ਕੀ ਕਰਦੀ ਸੀ?
ਤੇਰੇ ਬਾਰੇ
ਹਾਂ,
ਹਾਂ ਭਾਈ, ਇਹਦਾ ਕੀ ਮਤਲਬ ਐ ਘਰ ਚ ਕਰੋਲੇ ਦੇਣ ਦਾ, ਚੀਜ਼ਾਂ ਫਰੋਲਣ ਦਾ?
ਇਹ
ਯਕੀਨ ਨਹੀਂ ਆਉਂਦਾ ਨਾ ਤੈਨੂੰ ਮੇਰੇ ਤੇ?
ਕੀ ਕਹਿ ਰਹੀ ਹੈ ਭੈਣਾ?
ਮੈਨੂੰ ਕੀ ਪਤਾ ਕੀ ਬੋਲੀ ਜਾਂਦੇ ਨੇ ਇਹ।
ਆ ਲੈ, ਆ ਲੈ, ਦੇਖ ਲੈ।
ਆਹੋ, ਇਹ ਤਾਂ ਝੂਠੀ ਐ। ਹਾਂ, ਮੇਰੀ ਕੁੜੀ ਤਾਂ ਪਕਾਈ ਮਾਰਦੀ ਐ, ਝੂਠੀ ਐ। ਹਾਂ, ਆ ਦੇਖ ਲੈ, ਆਪਦੀਆਂ ਅੱਖੀਆਂ ਦੇਖ ਲੈ ਕੀ ਲੱਛਣ ਹੁੰਦੇ ਨੇ, ਆਹ ਦੇਖ ਲੈ।
ਤੂੰ ਹੀ ਹੈ ਇਹ?
ਮੇਰੀ ਗੱਲ ਸੁਣ ਲਓ, ਤੁਸੀਂ ਨਹੀਂ ਕਿਹਾ ਸੀ ਮੈਨੂੰ ਵੀ ਮੇਰੀ ਅਲਮਾਰੀ 'ਚ ਸੂਟ ਰੱਖ ਦੀ, ਆਪਣੀ ਅਲਮਾਰੀ 'ਚੋਂ ਕੱਢ ਕੇ?
ਲੈ।
ਕਿਹੜੇ ਸੂਟ, ਕਿਹੜੀ ਅਲਮਾਰੀ? ਮੈਂ ਨਹੀਂ ਕੁਛ ਕਿਹਾ।
ਦੇਖ।
ਜੀ ਮੇਰੀ
ਇੱਕ ਮਿੰਟ ਖੜ ਜਾ ਮਾਂ, ਤੈਨੂੰ ਕੀ ਕੀ ਕਹਿ ਰਹੀ ਹੈ ਤੇਰੀ ਭਾਬੀ, ਦੱਸ ਭਾਈ।
ਮੈਂ ਹਾਂ, ਇਹ ਕੱਲ ਮੇਰੇ ਕੋਲ ਬੈਠੀ ਜ਼ਰੂਰ ਸੀਗੀ, ਸਾਡੀ ਸੂਟਾਂ ਦੀ ਗੱਲ ਜ਼ਰੂਰ ਹੋਈ ਆ, ਪਰ ਆ ਮੇਰੀ ਅਲਮਾਰੀ ਕੋਲ ਕੀ ਕਰਦੀ ਇਹ ਜੀ ਤਾਂ ਕੋਈ ਗੱਲ ਹੀ ਨਹੀਂ ਹੋਈ।
ਹਾਂ।
ਜੀ ਮੇਰੀ ਗੱਲ ਸੁਣੋ, ਮੈਂ ਸੱਚ ਕਹਿ ਰਹੀ ਹਾਂ। ਇਹਨਾਂ ਨਾ ਕਿਤੇ ਵਿਆਹ ਤੇ ਜਾਣਾ ਸੀ ਭੈਣ ਨੇ, ਇਹ ਕਹਿੰਦੀ ਮੈਨੂੰ ਤੁਹਾਡੇ ਸੂਟ ਪਸੰਦ ਨੇ, ਕਹਿੰਦੀ ਮੇਰਾ ਸੂਟ ਉੱਥੇ ਰੱਖ ਦੀ ਅਲਮਾਰੀ 'ਚ।
ਮਾਂ, ਮੇਰੇ ਕੋਲ ਸੂਟਾਂ ਦਾ ਘਾਟਾ? ਅਲਮਾਰੀ ਭਰੀ ਪਈ ਆ ਮੇਰੀ ਸੂਟਾਂ ਦੀ, ਗੱਲਾਂ ਕਰਦੀ ਆ ਇਹ।
ਤੁਸੀਂ ਕਿਉਂ ਝੂਠ ਬੋਲੀ ਜਾਂਦੇ ਹੋ? ਤੁਹਾਨੂੰ ਯਾਦ ਨਹੀਂ ਜਦੋਂ ਮੈਨੂੰ ਰਸੋਈ 'ਚ ਲੈ ਕੇ ਆਏ ਸੀ ਫੜ ਕੇ ਵੀ ਭਾਬੀ ਹਾਂ ਮੈਨੂੰ ਤੁਹਾਡੇ ਸੂਟ ਪਸੰਦ ਨੇ? ਹੁਣ ਕਿਉਂ ਮੁੱਕਰੀ ਜਾਂਦੇ ਹੋ?
ਮੰਮੀ, ਇਹੋ ਜਿਹੀ ਕੋਈ ਗੱਲ ਹੀ ਨਹੀਂ, ਮੇਰੇ ਤੇ ਝੂਠੇ ਇਲਜ਼ਾਮ ਲਾਈ ਜਾਂਦੀ ਆ।
ਆ ਵੀਡੀਓ ਤਾਂ ਨਹੀਂ ਝੂਠ ਬੋਲਦੀ?
ਹਾਂ, ਮੈਂ ਤਾਂ ਹੀ ਚੁੱਪ ਖੜੀ ਆ ਵੀ ਇਹਨੇ ਸਾਰਾ ਕੁਝ ਦੇਖ ਲਿਆ ਅੱਖੀਂ।
ਵੀਡੀਓ ਤਾਂ ਨਹੀਂ ਝੂਠ ਬੋਲਦੀ ਆ, ਦੱਸ ਤੂੰ ਮੈਨੂੰ।
ਹੁਣ ਅੱਖੀਂ ਦੇਖ ਕੇ ਤਾਂ ਨਹੀਂ ਇਹ ਝੂਠ ਕਹਿ ਸਕਦਾ ਵੀ ਤੁਸੀਂ ਝੂਠੀਆਂ ਹੋ। ਨਾਲੇ ਗੱਲ ਸੁਣ ਲੈ ਵੀਰ।
ਸੂਟ ਇਹਦੇ ਲਈ ਕਿੰਨੇ ਸੂਟ ਪਏ ਨੇ।
ਹਾਂ।
ਯਾਰ ਕਿਉਂ ਝੂਠ ਬੋਲਦੇ ਹੁੰਦੇ ਹੋ?
ਮੈਂ ਇਹਦੀ ਅਲਮਾਰੀ 'ਚੋਂ ਕੱਢਣਾ ਕੀ ਹੈ ਜੀ, ਇਹ ਤੁਸੀਂ ਵੀ ਦੱਸ ਦਿਓ।
ਹੁਣ ਮੈਨੂੰ ਕੀ ਪਤਾ ਤੂੰ ਮੇਰੀ ਅਲਮਾਰੀ ਚੋਂ ਕੀ ਕੱਢਣਾ? ਅਲਮਾਰੀ ਕੋਲ ਖੜੀ ਕੀ ਕਰਦੀ ਸੀ? ਉਹ ਵੀ ਖੋਲੀ ਖੜੀ ਆ।
ਤੂੰ ਚੱਲ ਅੰਦਰ ਚੱਲ, ਤੂੰ ਐ ਨਹੀਂ ਲੋਟ, ਚੱਲ ਇੱਧਰ ਆ।
ਬਸ ਕਰੋ।
ਹੂੰ, ਲੈ ਗਿਆ ਨਾ ਘੜੀਸ ਕੇ, ਹੁਣ ਆਊ ਨਜ਼ਾਰਾ।
ਘੜੀਸ ਕੇ ਕਿੱਥੇ ਲੈ ਕੇ ਗਿਆ ਮਾਂ? ਬਾਂਹ ਫੜ ਕੇ ਲੈ ਕੇ ਗਿਆ। ਸਵਾਦ ਤਾਂ ਉਦੋਂ ਆਊ ਜਦੋਂ ਘੜੀਸ ਕੇ ਲੈ ਕੇ ਜਾਊਗਾ।
ਤੇਰਾ ਮਤਲਬ ਮੈਂ ਸਮਝ ਗਈ ਵੀ ਐਂ ਕਰਕੇ ਗੁੱਤਨੀ ਨਹੀਂ ਫੜੀ।
ਹਾਂ ਨੀ ਮਾਂ, ਜਦੋਂ ਤੱਕ ਗੁੱਤ ਨੀ ਨਾ ਫੜੇ ਔਰ ਮੇਰੇ ਸਾਹਮਣੇ ਇਹ ਥੱਪੜ ਨਾ ਨਾ ਲਾਵੇ, ਮੈਨੂੰ ਨਹੀਂ ਚੈਨ ਆਉਂਦਾ।
ਅੱਛਾ, ਕੋਈ ਨਾ, ਤੈਨੂੰ ਚੈਨ ਮੈਂ ਦਵਾ ਕੇ ਰਹੂੰ। ਹੁਣ ਨਾ ਐਸੀ ਚਾਲ ਚੱਲਣੀ ਅਗਲੀ, ਜੇ ਨਾ ਕੁੱਟ ਪਈ ਤਾਂ ਕਹੀਂ, ਤੇਰੇ ਸਾਹਮਣੇ ਹੀ ਪਊ ਨਾਲੇ।
ਦੇਖ ਲਾ ਨੀ ਭੇਡ ਜੀ, ਮਿੰਟ 'ਚ ਮੇਰਾ ਨਾਮ ਲੈ ਗਈ। ਪਰ ਮੈਂ ਕਿਹੜਾ ਮੰਨੀ ਆ, ਇੰਨੀ ਛੇਤੀ ਤਾਂ ਨਹੀਂ ਮੈਂ ਮੰਨਦੀ।
ਬਸ ਬਸ ਮੰਨਣਾ ਨਹੀਂ। ਨਾਲੇ ਨਾ ਚਾਹੇ ਅੱਖੀਂ ਵੀ ਦੇਖ ਲੈ, ਜਿਵੇਂ ਹੁਣ ਨੂਣ ਵਾਲੀ ਗੱਲ ਆ। ਮੈਨੂੰ ਤਾਂ ਨਜ਼ਾਰਾ ਹੀ ਆ ਗਿਆ ਹੁਣ ਕੇਰਾਂ ਤਾਂ। ਉਹ ਝੜਕ ਜੀ ਤਾਂ ਪਈ, ਕੁਛ ਤਾਂ ਠਾਰਿਆ ਕਾਲਜਾ।
ਹੋਰ।
ਜਦੋਂ ਅਗਲੀ ਚਾਲ ਚੱਲਾਂਗੇ ਉਦੋਂ ਪ੍ਰਬੰਧ ਪੂਰਾ ਕਰਾਂਗੇ ਕਿ ਇਹਦੀਆਂ ਹੱਡੀਆਂ ਟੁੱਟਣ।
ਤੋੜ ਦਾਂਗੇ।
ਹਾਂ, ਤੂੰ ਵੀ ਇੱਕ ਅੱਧੀ ਸਕੀਮ ਨਾਲ ਤਿਆਰ ਰੱਖਿਆ ਕਰ।
ਮੈਂ ਰੱਖਦੀ ਹੁੰਨੀ ਆ, ਤੂੰ ਟੈਨਸ਼ਨ ਨਾ ਲੈ, ਤੇਰੀ ਉਹ ਧੀ ਆ।
ਬਸ ਠੀਕ ਹੈ, ਚੱਲ ਹੁਣ ਦੇਖਦੇ ਹਾਂ ਬਣਦਾ ਕੀ ਹੈ।
ਚਲਾ ਜਾ, ਮਿਸ ਹੋ ਜੂ ਸੀਨ, ਆ ਜਾ ਨੀ ਮਾਂ।
ਚੱਲ ਚੱਲ ਚੱਲ, ਉਹ ਚੌਲ।